ਮਿੱਤਰੋ, ਅੱਜ ਕੱਢੂਗਾ ਰੜਕਾਂ ਰਾਜਸਥਾਨ ਗੰਗਾ ਨਗਰ ਜ਼ਿਲ੍ਹੇ ਵਿੱਚ। ਇਸ ਟਾਈਮ ਪੂਰਾ ਬੱਦਲ ਬਣਿਆ ਖੜਾ ਤੇ ਔਰ ਕਣੀਆਂ ਵੀ ਕੋਈ ਕੋਈ ਡਿੱਗ ਰਹੀ ਹੈ। ਛੇ ਤੋਂ ਸੱਤ, ਅੱਠ, ਦਸ ਦੇ ਤੱਕ, ਦਸ ਜੁਲਾਈ ਤੱਕ ਪੂਰਾ ਬੱਦਲ, ਭਰਮਾ ਬੱਦਲ, ਕਈ ਥਾਵਾਂ ਤੇ ਭਾਰੀ ਤੋਂ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਪੂਰੀ। ਮਾਨਸੂਨ ਨੇ ਦਿਖਾਉਣਾ ਆਪਣਾ ਦੁਬਾਰੇ ਰੰਗ ਤੇ ਦੁਬਾਰੇ ਤਿਆਰੀ ਖਿੱਚ ਲੈ ਬਈ। ਇਸ ਟਾਈਮ ਖੜੇ ਆਪਾਂ ਖੇਤਾਂ ਵਿੱਚ, ਇਧਰ ਗੁਆਰਾ ਬੀਜਿਆ ਹੋਇਆ, ਸਾਹਮਣੇ ਨਰਮਾ ਤੇ ਕਪਾਹ, ਤੇ ਬੱਦਲ ਪੂਰਾ ਬਣਿਆ ਖੜਾ ਜਮਾ ਕਾਲਾ ਡੰਜ। ਤੇ ਜੇ ਲੈ ਪਿਆ ਤਾਂ ਮੈਨੂੰ ਲੱਗਦਾ ਇਹ ਵੱਟਾਂ ਤੋੜ ਗੋਡੇ ਗੋਡੇ ਚੜਾ ਦੂਗਾ ਅੱਜ, ਇੰਨਾ ਬੱਦਲ ਤਕੜਾ ਬਣਿਆ ਹੋਇਆ। ਤੇ ਬਾਕੀ ਜਿਹੜਾ ਛੇ ਜੁਲਾਈ ਤੋਂ ਲੈ ਕੇ ਦਸ ਜੁਲਾਈ ਤੱਕ ਪੰਜਾਬ, ਹਰਿਆਣਾ, ਰਾਜਸਥਾਨ ਪੂਰਾ ਬਹੁਤ ਥਾਵਾਂ ਤੇ ਭਰਮੇ ਭਰਮਾ ਮੀਂਹ ਪੈਣਾ, ਕਈ ਥਾਵਾਂ ਤੇ ਭਰਮੇ ਤੋਂ ਵੀ ਭਰਮਾ, ਤਕੜੇ ਤੋਂ ਤਕੜਾ ਬਾਰਿਸ਼ ਹੋਣ ਜਾ ਰਹੀ ਹੈ। ਤੇ ਆਪਣਾ ਪੂਰਾ ਸੰਭਲ ਕੇ ਚੱਲਣਾ ਔਰ ਹਿਮਾਚਲ ਵਾਲੀ ਸਾਈਡ ਜਾਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ, ਬਚਤ ਰੱਖਣਾ, ਉੱਧਰ ਨਾ ਜਾਣਾ। ਬੱਦਲ ਫਟ ਰਹੇ ਨੇ ਤੇ ਔਰ ਫਟਣ ਦੀ ਵੀ ਪੂਰੀ ਉਮੀਦ ਹੈ, ਕਿਉਂਕਿ ਹੁਣ ਜਿਹੜਾ ਅੱਗੇ ਕਈ ਦਿਨ ਮੌਸਮ ਲਗਾਤਾਰ ਆ ਰਿਹਾ, ਪੂਰਾ ਉਹ ਕੜਾਕੇ ਦਾ ਆ ਰਿਹਾ। ਇਸ ਟਾਈਮ ਪੂਰਾ ਕਾਲਾ ਬੱਦਲ ਬਣਿਆ ਖੜਾ ਹੈ ਰਾਜਸਥਾਨ ਗੰਗਾਨਗਰ ਜ਼ਿਲ੍ਹੇ ਦੇ ਵਿੱਚ।